ਫਲੌਰ ਦੇ ਨਜ਼ਦੀਕ ਪਿੰਡ ਅਕਲਪੁਰ ਵਿਖੇ ਇੱਕ ਨੌਜਵਾਨ ਤੇ ਕੁਝ ਨੌਜਵਾਨਾਂ ਨੇ ਤੇਜ਼ ਹਥਿਆਰਾਂ ਨਾਲ ਹਮਲਾ ਕਰਕੇ ਕੀਤਾ ਬੁਰੀ ਤਰ੍ਹਾਂ ਜ਼ਖਮੀ। ਇਲਾਜ ਲਈ ਲਿਜਾਣ ਦੇ ਸਮੇਂ ਨੌਜਵਾਨ ਦੀ ਰਾਸਤੇ ਵਿੱਚ ਹੋਈ ਮੌਤ। ਜੇ ਦੱਸਿਆ ਕਿ ਬੀਤੀ ਰਾਤ ਫਲੌਰ ਦੇ ਨਜ਼ਦੀਕ ਪਿੰਡ ਅਕਲਪੁਰ ਵਿਖੇ ਇੱਕ ਨੌਜਵਾਨ ਤੇ ਕੁਝ ਨੌਜਵਾਨਾਂ ਨੇ ਤੇਜ਼ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰੂ ਬੁਰੀ ਜ਼ਖਮੀ ਕਰ ਦਿੱਤਾ। ਜ਼ਖਮੀ ਨੌਜਵਾਨ ਨੂੰ ਲੁਧਿਆਣਾ ਦੇ ਨਿੱਜੀ ਹਸਪਤਾਲ ਵਿਖੇ ਇਲਾਜ ਲਈ ਲਿਜਾਣ ਦੇ ਸਮੇਂ ਰਾਸਤੇ ਵਿੱਚ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਮੇਰਾ ਮੁੰਡਾ ਘਰ ਵਿੱਚ ਬੈੱਡ ਤੇ ਲੰਮਾ ਪਿਆ ਸੀ ਤਾਂ ਉਸ ਨੂੰ ਇੱਕ ਫੋਨ ਆਇਆ ਜਦੋਂ ਉਹ ਉੱਠ ਕੇ ਬਾਹਰ ਚੜਾ ਗਿਆ ਸਾਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਸ ਦੀ ਕਿਸੇ ਨਾਲ ਲੜਾਈ ਹੋਈ ਹੈ ਜਿਸ ਵਿੱਚ ਉਹ ਗੰਭੀਰ ਉਪਚਖਮੀ ਹੋ ਗਿਆ ਤੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਸ ਦੀ ਇਲਾਜ ਲਈ ਲਿਜਾਣ ਦੇ ਸਮੇਂ ਰਸਤੇ ਵਿੱਚ ਮੌਤ ਹੋ ਗਈ ਉਸ ਦੀ ਮਾਤਾ ਨੇ ਦੱਸਿਆ ਕਿ ਮੇਰਾ ਇੱਕ ਪਹਿਲਾ ਪੁੱਤਰ ਮਰ ਚੁੱਕਾ ਹੈ ਤਾਂ ਹੁਣ ਇਸ ਨੂੰ ਵੀ ਨਾਲ ਦੇ ਪਿੰਡ ਦੇ ਨੌਜਵਾਨਾਂ ਨੇ ਆਣ ਕੇ ਮਾਰ ਦਿੱਤਾ ਹੈ ਜਦੋਂ ਇਸ ਮਾਮਲੇ ਵਿੱਚ ਪਿੰਡ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਨੇ ਗਲਵਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਪਿੰਡ ਅਕਲਪੁਰ ਦੇ ਗੇਟ ਦੇ ਨਾਲ ਬਣੀ ਦੁਕਾਨ ਤੇ ਪਿੰਡ ਦਾ ਇੱਕ ਤਾਰੂ ਨਾਮ ਦਾ ਸ਼ਖਸ ਬੈਠਾ ਸੀ ਤਾਂ ਉਸ ਨੂੰ ਕੁਝ ਨੌਜਵਾਨਾਂ ਨੇ ਆਣ ਕੇ ਤੇਜ਼ ਹਥਿਆਰਾਂ ਨਾਲ ਵੱਢ ਟੁੱਕ ਕਰ ਦਿੱਤੀ ਜਿਸ ਵਿੱਚ ਉਹ ਗੰਭੀਰ ਵੀ ਜ਼ਖਮੀ ਹੋ ਗਿਆ ਤਾਂ ਉਸ ਨੂੰ ਤੁਰੰਤ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਵਿਖੇ ਪਹੁੰਚਾਇਆ ਗਿਆ ਪਰ ਰਾਸਤੇ ਵਿੱਚ ਉਸਨੇ ਦਮ ਤੋੜ ਦਿੱਤਾ ਉਹਨਾਂ ਨੇ ਦੱਸਿਆ ਕਿ ਇਸ ਦੀ ਸੋਜਣਾ ਉਹਨਾਂ ਨੇ ਤੁਰੰਤ ਥਾਣਾ ਫਲੋਰ ਵਿਕੇ ਦੇ ਦਿੱਤੀ ਤਾਂ ਮੌਕੇ ਤੇ ਐਸਆਈ ਸੁਖਦੇਵ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਲੈ ਕੇ ਘਟਨਾ ਵਾਲੀ ਜਗ੍ਹਾ ਤੇ ਪਹੁੰਚੇ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਇਸ ਮੌਕੇ ਸਾਬਕਾ ਸਰਪੰਚ ਪਰਮਜੀਤ ਸਿੰਘ ਨੇ ਦੱਸਿਆ ਕਿ ਪ੍ਰਸ਼ਾਸਨ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਅਗਰ ਦੋਸ਼ੀ ਨਹੀਂ ਪੜੇ ਜਾਂਦੇ ਤਾਂ ਆਉਣ ਵਾਲੇ ਸਮੇਂ ਵਿੱਚ ਉਹ ਫਲੋਰ ਨੈਸ਼ਨਲ ਹਾਈਵੇ ਤੇ ਭਾਰਤੀ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਪੱਕੇ ਤੌਰ ਤੇ ਧਾਣਾ ਲਗਾ ਦੇਣਗੇ ਜਿਸ ਦੀ ਜ਼ਿੰਮੇਵਾਰੀ ਫਲੋਰ ਪ੍ਰਸ਼ਾਸਨ ਦੀ ਹੋਵੇਗੀ ਜਦੋਂ ਇਸ ਮਾਮਲੇ ਸੰਬੰਧੀ ਥਾਣਾ ਫਲੋਰ ਦੇ ਇਨਸਪੈਕਟਰ ਸੰਜੀਕਪੁਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਜਲਦੀ ਹੀ ਦੋਸ਼ੀ ਫੜ ਕੇ ਸੁਲਾਖਾਂ ਬੱਚੇ ਕੀਤੇ ਜਾਣਗੇ ਏਪੀ ਨਿਊਜ਼ ਪੰਜਾਬੀ ਲਈ ਫਲੋਰ ਤੋਂ ਅਮਰਜੀਤ ਸਿੰਘ ਮਨੋਦੀ ਖਾਸ ਰਿਪੋਰਟ ਅੰਜੀ ਮਾਤਾ ਜੀ ਕੀ ਨਾਮ ਹੈ ਤੁਹਾਡਾ ਗਦੇਲਪੁਰ ਮਾਤਾ ਕੀ ਹੋਇਆ ਪਤਾ ਲੱਗਾ ਨੌ ਜਵਾਨ ਦੀ ਮੌਤ ਹੋ ਗਈ ਕੋਈ ਕੋਈ ਲੜਾਈ ਝਗੜਾ ਹੋਇਆ ਮੇਰਾ ਸੁਪਨੇ ਕੋਈ ਛਾਈ ਸੀ ਜਿਹੜਾ ਰੋਟੀ ਖਾਧੀ ਆ ਰੋਟੀ ਖਾਧੀ ਆ ਰੋਟੀ ਖਾ ਕੋਠੇ ਜਿਹੜਾ ਉਹਨੂੰ ਫੋਨ ਕੀਤਾ ਕੌਣ ਕੀਤਾ ਫੋਨ ਕੀਤਾ ਬਈ ਇੱਧਰ ਨੂੰ ਆਇਆ ਉਹਨੂੰ ਪਤਾ ਨਹੀਂ ਕਿ ਮੇਰੇ ਨਾਲ ਲੜਾਈ ਕਰਨੀ ਜਾਂ ਮੇਰੇ ਨਾਲ ਕਿਸੇ ਨਾਲ ਜਿਹੜਾ ਜਿਹਨੇ ਸੱਦਿਆ ਸੀ ਆਪ ਉਹ ਪਰੇ ਹੋ ਗਿਆ ਇਹ ਮੂਰੀਤ ਹਾਂ ਉਸ ਕੋ ਉਹਦੀ ਕੋਈ ਲੜਾਈ ਨਹੀਂ ਸੀ ਕੁੱਟੇ ਤੇ ਸੁੱਤਾ ਪਿਆ ਕੱਪੜੇ ਉਹਦੇ ਲਾਈਵ ਦੇਖੋ ਬਤ ਮੇਰਾ ਇੱਕ ਅੰਦੇ ਮੱਕ ਗਿਆ ਸੀ ਇਹ ਵੀ ਚਲੇ ਗਿਆ ਦੋ ਨਿੱਕੇ ਨਿੱਕੇ ਬੱਚੇ ਆ ਮੇਲ ਇਹ ਮਾਂ ਆ ਨਗਰ ਮੇਰੇ ਨਾਲ ਆ ਹਾਂ ਇਨਸ਼ਾਅਰ ਚਾਹੀਦਾ ਸੰ ਹਾਂ ਸਾਫ ਚਾਹੀਦਾ ਹਾਂਜੀ ਸਰਪੰਚ ਸਾਹਿਬ ਪਿੰਡ ਦੇ ਕਾਫੀ ਲੋਕ ਇਕੱਠੇ ਹੋਏਗਾ ਪੁਲਿਸ ਵੀ ਆਈ ਆ ਕੀ ਸਾਰਾ ਮਾਮਲਾ ਤੇ ਇਦਾਂ ਜੀ ਆ ਗਿਆ ਬਾਪਾ ਜੀ ਨੂੰ ਸੂਚਿਤ ਕੀਤਾ ਜਾਂਦਾ ਦਾ ਰਾਤ ਸਾਡੇ ਪਿੰਡ ਝਗੜਾ ਹੋਇਆ ਇੱਥੇ ਸਟੇਡੀਅਮ ਦੇ ਲਾਗੇ ਦੁਕਾਨ ਆ ਉਸੇ ਝਗੜਾ ਹੋਇਆ ਨੌਜਵਾਨਾਂ ਦਾ ਬਕਾਪੁਰ ਦੇ ਨੌਜਵਾਨ ਮੁੰਡੇ ਸੀ ਜਿਹੜਾ ਅਕਲਪੁਰ ਦੇ ਮੁੰਡਾ ਤਾਰੂ ਆ ਤੇ ਜਗਤਾਰ ਸਿੰਘ ਤਾਰੂ ਉਹਦੇ ਸੱਟਾਂ ਗਹਿਰੀਆਂ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਡੀ ਐਮ ਸੀ ਲੈ ਗਿਆ ਸੀ ਰਸਤੇ 'ਚ ਹੋ ਗਈ ਪਤਾ ਨਹੀਂ ਆ ਤੇ ਡੀ ਐਮ ਸੀ ਗਏ ਤੇ ਹੋ ਗਈ ਆ ਇਸ ਕਰਕੇ ਸਾਰਾ ਪਿੰਡ ਦੇ ਵਿੱਚ ਸੋ ਗਿਆ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ਪੁਰ ਬੜੇ ਸ਼ਰਧਾਪੂਰਵਕ ਨੇ ਨਗਰ ਨੇ ਮਨਾਉਣਾ ਸੀ ਅਖੰਡ ਪਾਠ ਸਾਹਿਬ ਆਰੰਭ ਕਰਾਉਣਾ ਸੀ ਉਹ ਵੀ ਅੱਗੇ ਕਰ ਦਿੱਤਾ ਸਾਰਾ ਪਿੰਡ ਬਹੁਤ ਸੋਗ ਵਿੱਚ ਡੁੱਬਿਆ ਇਸ ਤੋਂ ਪਹਿਲਾਂ ਇਹਦਾ ਵੱਡਾ ਭਰਾ ਜਿਹੜਾ ਇਟਲੀ ਦੇ ਵਿੱਚ ਉਹ ਹੀ ਡੈਥ ਹੋ ਗਿਆ ਐਕਸੀਡੈਂਟ ਕਾਰਨ ਅੱਜ ਇਸ ਘਰ ਦੇ ਵਿੱਚ ਬਿਹਾਰਾ ਨਹੀਂ ਪੈ ਗਈ ਬਹੁਤ ਜ਼ਿਆਦਾ ਮਾੜਾ ਹੋਇਆ ਸਾਰਾ ਨਗਰ ਸੋਗ ਬਣਾ ਰਿਹਾ ਇਹ ਲੜਾਈ ਕਦੋਂ ਹੋਈ ਇਹਨਾਂ ਦੀ ਲੜਾਈ ਰਾਤ ਜੀ 7 ਵਜੇ 7:30 ਵਜੇ ਦੇ ਕਰੀਬ ਹੋਈ ਆ ਇੱਥੇ ਆਂਡੇ ਮੀਟ ਦੀ ਦੁਕਾਨ ਆ ਉੱਥੇ ਝਗੜਾ ਹੋਇਆ ਆ ਉੱਥੇ ਕੰਮ ਵੱਧ ਗਿਆ ਕਿੰਨੀ ਕਮੜੇ ਦੀ ਉਮਰ ਕਿੰਨੀ ਮੁੰਡੇ ਦੀ ਇਹਦੀ 42-43 ਸਾਲ ਦੀ ਸੀ ਮੇਰਾ ਵੀਰ ਵਧੀਆ ਮੁੰਡਾ ਸੀ ਚਲੋ ਪਹਿਲਾਂ ਨਸ਼ਾ ਨਸ਼ਾ ਕਰਦਾ ਸੀ ਹੁਣ ਕਾਰ ਸੁਧਰਿਆ ਸੀ ਫੈਮਲੀ ਚ ਕੌਣ ਕੌਣ ਹੈ ਫੈਮਲੀ ਇੱਕ ਉਹਦੀ ਮਾਤਾ ਹੈ ਇੱਕ ਉਹਦੀ ਵਾਈਫ ਹੈ ਦੋ ਛੋਟੇ ਬੱਚੇ ਆ ਪਿਤਾ ਵੀ ਹੈ ਨਹੀਂ ਉਹ ਤੇ ਇੱਕ ਬ੍ਰਦਰ ਇਟਲੀ ਗਿਆ ਸੀ ਆਪੇ ਰੋਜੀ ਰੋਟੀ ਲਈ ਉੱਥੇ ਐਕਸੀਡੈਂਟ ਹੋ ਕੇ ਉਹ ਮੱਕ ਗਿਆ ਕੋਈ ਲੜਾਈ ਤਾਂ ਸਾਰਾ ਨੂੰ ਪਤਾ ਲ ਲੜਾਈ ਤਾਂ ਕਰਨ ਜੇ ਨਹੀਂ ਤਾਂ ਪੁਲਿਸ ਆਈ ਆ ਉਹਨਾਂ ਨੂੰ ਜਾਣਕਾਰੀ ਦਿੱਤੀ ਸਾਰੇ ਪਿੰਡ ਨੇ ਤਬਦੀਸ਼ ਕਰ ਰਹੀ ਆ ਜੋ ਤਬਦੀਸ਼ ਦੇ ਸਾਹਮਣੇ ਆਊਗਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਨਹੀਂ ਕਰਨਗੇ ਤਾਂ ਸਾਰਾ ਪਿੰਡ ਇੱਕ ਮੁੱਠ ਹੋ ਕੇ ਧਰਨਾ ਲਗਾਇਆ ਜਾਵੇਗਾ ਇਹ ਤਾਂ ਤੁਸੀਂ ਦੱਸਿਆ ਬਖਾਪੁਰ ਦੇ ਬੰਦੇ ਆ ਕੋਈ ਪਛਾਣ ਵੀ ਹੈਗੀ ਉਹ ਪਛਾਣ ਉਹਨਾਂ ਮੁੰਡੇ ਜਿਹੜੇ ਨਾਲ ਹੋਰ ਵੀ ਸੀਗੇ ਉੱਥੇ ਬੈਠੇ ਉਨੇ ਪਛਾਣ ਕਰਕੇ ਪੁਲਿਸ ਨੂੰ ਦੱਸਿਆ ਉਹਨ ਪੁਲਿਸ ਜੋ ਵੀ ਕਾਰਵਾਈ ਅਫਸਰਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਆ ਜੇ ਨਾ ਕਾਰਵਾਈ ਨਹੀਂ ਕਰੇਗੀ ਫਿਰ ਨੈਸ਼ਨਲ ਹਾਈਵੇ ਜੀ ਲੋੜ ਪਈ ਤਾਂ ਮੈਂ ਭਾਰਤੀ ਕਿਸਾਨ ਜਿਹਨੇ ਨੇਕ ਤਾਂ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਆ ਜੇਥੇ ਬੰਦੀ ਨੂੰ ਨਾਲ ਲੈ ਕੇ ਤੇ ਨਗਰ ਨੂੰ ਨਾਲ ਲੈ ਕੇ ਧਰਨਾ ਵੀ ਲਗਾਇਆ ਜਾਵੇਗਾ ਨਹੀਂ ਕੋਈ ਕਾਰਵਾਈ ਹੋਊਗੀ ਅਸੀਂ ਪਰਿਵਾਰ ਨੂੰ ਪੂਰਾ ਨਗਰ ਸਾਰਾ ਇਕੱਠ ਹੋ ਕੇ ਇਨਸਾਫ ਦਵਾਵਾਂਗੇ ਕੱਲ ਰਾਤ ਲੇਟ ਨਾਈਟਸ ਨੂੰ ਇੱਕ ਕਨਫਰਮੇਸ਼ਨ ਡੀਐਮਸੀ ਤੋਂ ਅਨੁਤਰ ਰਸੀਵ ਹੋਈ ਹੈ ਕਿ ਜਿਹੜਾ ਜਗਤਾਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਅਕਲਪੁਰ ਇਹਦੀ ਅਸਾਲਟ ਕੇਸ ਦੇ ਵਿੱਚ ਡੈਥ ਹੋਈ ਹੈ ਜੋ ਸਵੇਰੇ ਮਾਰਨਿੰਗ ਅਸੀਂ ਉੱਥੇ ਜਾ ਕੇ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਤੇ ਗੱਲ ਤਸਦੀਕ ਹੋਈ ਕਿ ਜਿਹੜਾ ਜਗਤਾਰ ਸਿੰਘ ਹੈ ਜੋ ਕਿ ਅਕਲਪੁਰ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਸੀਮਾ ਦੇ ਬਿਆਨ ਕਲੰਬੰਦ ਕੀਤੇ ਤੇ ਬਿਆਨਾਂ ਦੇ ਮੁਤਾਬਕ ਪੰਜ ਦੋਸ਼ੀ ਜੋ ਕਿ ਨਾਮਿਨੇਟ ਹੋਏ ਨੇ ਰਾਜਵੀਰ ਸਿੰਘ ਅਜਵਿੰਦਰ ਸਿੰਘ ਅਮਰਿਤਪਾਲ ਸਿੰਘ ਪਰਵਿੰਦਰ ਸਿੰਘ ਤੇ ਲਖੀਰ ਸਿੰਘ ਇਹਦੇ ਸమేਤ ਹੋਰਣ ਬਛਾਤੇ ਵਿਅਕਤੀ ਸੀਗੇ ਜਿਨ੍ਹਾਂ ਨੇ ਮਾਰੂਥਿਆ ਰਣਾ ਲੈ ਸੋਕੇ ਨਾ ਇੱਕ ਤਾਂ ਪਿੰਡ ਦਾ ਹੀ ਮੁੰਡਾ ਸੀ ਤੇਜਿੰਦਰ ਸਿੰਘ ਅਲੀਸ ਗੋਲੀ ਪੁੱਤਰ ਆਤਮ ਸਿੰਘ ਕਲਪੁਰ ਦਾ ਇਹ ਬੈਠਾ ਸੀ ਇਕਬਾਲ ਸਿੰਘ ਦੀ ਦੁਕਾਨ ਤੇ ਤੇ ਉੱਥੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਤੇ ਤੇਜਿੰਦਰ ਸਿੰਘ ਨੇ ਕੁਟਮਾਰ ਕਰ ਰਹੇ ਸੀਗੇ ਇਹਨੇ ਜਗਤਾਰ ਸਿੰਘ ਨੂੰ ਬੁਲਾ ਲਿਆ ਤੇ ਇਹਨਾਂ ਨੇ ਜਗਤਾਰ ਸਿੰਘ ਤੇ ਤੇਜਿੰਦਰ ਸਿੰਘ ਨਾਲ ਕੁਟਮਾਰ ਕੀਤੀ ਜੋ ਜਗਤਾਰ ਸਿੰਘ ਦੇ ਕੁਟਮਾਰ ਥੋੜੀ ਜ਼ਿਆਦਾ ਹੋ ਗਈ ਜਿਸ ਕਰਕੇ ਇਹ ਸਵੇਰੇ 6:60 ਵਜਿਆਂ ਦੋ ਬਲੈਂਡ ਸੱਟਾਂ ਵਜਿਆਂ ਇਹਦੀ ਸਿਰ ਤੇ ਕੋਈ ਰੌਟ ਮਾਰੀ ਜਿਸ ਕਰਕੇ ਇਹਦੀ ਉਥੇ ਮੌਕੇ ਤੇ ਬੇਹੂਸ਼ ਹੋ ਗਿਆ ਸੀ ਜਿਹਨੂੰ ਸਿਵਲ ਹਸਪਤਾਲ ਫਲੋਰ ਦੇ ਪਰਿਵਾਰ ਨੇ ਦਾਖਲ ਕਰਾਇਆ ਸੀ ਤੇ ਫਿਰ ਇਹਨੂੰ ਡੀਐਫਸੀ ਰੈਫਰ ਕੀਤਾ ਜਿੱਥੇ ਉਹਦੀ ਮੌਤ ਹੋ ਗਈ ਸੀ ਰਸਤੇ 'ਚ ਤੇ ਇਸ ਬੰਦੇ ਅਸੀਂ ਮੁਕੱਦਮਾ ਨੰਬਰ 7 ਅਧੀਨ ਤਾਰਾ ਆਪਣਾ 103 ਜਿਮਨ 2 ਬੀਐਨਐਸ ਕਾਰਡ ਜਿਮਨ 2 ਬੀਐਨਐਸ 199 ਜਿਮਨ 3 ਬੀਐਨਐਸ ਤੇ 190 ਬੀਐਨਐਸ ਤੇ ਦਾ ਦਰਜ ਕੀਤਾ ਜੋ ਕਿ ਮਰਡਰ ਦੀ ਸੈਕਸ਼ਨਸ ਹੈ ਇਹ ਇਸ ਸੰਬੰਧੀ ਸਟੇਬਲੂ ਰੇਟ ਕੀਤੀ ਜਾ ਰਹੀ ਤੇ ਜਲਦੀ ਹੀ ਸਾਰੇ ਦੂਸ਼ਣ ਕਾਬੂ ਕਰ ਲਿਆ ਜਾਏਗਾ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।